ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ ਸ਼ਾਮ ਦੀ ਧਰੁਵ ਰਾਠੀ ਵੱਲੋਂ ਜਿਹੜੀ ਵੀਡੀਓ ਪਾਈ ਗਈ ਹੈ, ਜਿਹਦੇ ਗੁਰੂ ਸਾਹਿਬਾਨ ਦਾ ਜੋ ਨਰਾਦਰ ਹੋਇਆ ਹੈ, ਉਹ ਕਿਹਾ ਨਹੀਂ ਜਾ ਸਕਦਾ ਔਰ ਸੰਸਾਰ ਭਰ ਦੇ ਸਿੱਖ ਜਿਹੜੇ ਹਨ, ਉਹਨਾਂ ਦੇ ਹਿਰਦੇ ਤੜਪ ਗਏ ਨੇ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਸ ਵਕਤ ਤੱਕ ਤੁਹਾਨੂੰ ਉਸ ਬੰਦੇ ਨੂੰ ਪਕੜ ਕੇ ਉਸ ਦੇ ਉੱਤੇ ਐਕਸ਼ਨ ਲਿਆ ਜਾਣਾ ਚਾਹੀਦਾ ਸੀ ਔਰ ਦੋ ਸੌ ਪਚਾਨਵੇਂ ਏ ਦਾ ਮੁਕੱਦਮਾ ਦਾਇਰ ਕਰਨਾ ਚਾਹੀਦਾ ਸੀ। ਅਸੀਂ ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਵੱਲੋਂ ਬਿਆਨ ਵੀ ਜਾਰੀ ਕੀਤੇ ਹਨ ਔਰ ਇਹਦੀ ਰਿਪੋਰਟਾਂ ਵੀ ਜਿਹੜੀਆਂ ਹਨ, ਐਸਐਚਓ ਪਾਰਲੀਮੈਂਟ ਸਟਰੀਟ, ਨਾਰਦਰਨ ਤੇ ਉਹ ਅਹ, ਤਿਲਕ ਨਗਰ ਥਾਣੇ ਦੇ ਵਿੱਚ ਔਰ ਦੋ ਹੋਰ ਜਗ੍ਹਾ ਸੀ, ਆਪਣੇ ਬੰਦਿਆਂ ਨੂੰ ਕਿਹਾ ਵੀ ਹਰ ਬੰਦਾ ਆਪਣੇ ਇਲਾਕੇ 'ਚ ਇਹਦੇ ਖਿਲਾਫ ਇਹ ਜਾਰੀ ਕਰੇ। ਮੈਂ ਸਟੇਟਮੈਂਟ ਵੀ ਦਿੱਤੀ ਹੈ, ਜਿਹੜੀ ਤੁਹਾਨੂੰ WhatsApp ਤੇ ਮਿਲ ਜਾਏਗੀ। ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਭਾਰਤ ਸਰਕਾਰ ਨੂੰ ਕਿ ਇਸ ਨੂੰ ਅਰੈਸਟ ਕਰਨ ਦੇ ਵਿੱਚ ਕੋਈ ਦੇਰੀ ਨਾ ਲਾਵੇ। ਭਾਵੇਂ ਇਸ ਨੇ ਉਹ ਡਿਲੀਟ ਕਰਤੀ ਹੈ ਆਪਣੀ ਜਿਹੜੀ ਬਾਈਟ ਦਿੱਤੀ ਹੋਈ ਸੀ, ਪਰ ਇਸ ਨੂੰ ਹਮੇਸ਼ਾ ਦੇ ਲਈ ਸੋਧਣ ਦੇ ਲਈ ਔਰ ਇਹਦੀ ਅਕਲ ਟਿਕਾਣੇ ਲਿਆਉਣ ਲਈ ਇਹਦੇ ਉੱਤੇ ਮੁਕੱਦਮਾ ਫੌਰਨ ਦਰਜ ਕਰਕੇ ਇਹਦੀ ਇਨਕੁਆਇਰੀ ਕੀਤੀ ਜਾਵੇ ਔਰ ਬਣਦੀ ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।